ਕੌਂਸਲ ਗੁਰਾਇਆ ਦੇ ਵਾਰਡ ਨੰਬਰ ਇੱਕ ਦੇ ਬੋਪਾਰਾਏ ਬਿਕਰ ਕਲੋਨੀ ਦੇ ਹਾਲਾਤ ਬੜੇ ਤਰਸਯੋਗ ਬਣੇ ਹੋਏ ਨੇ ਤੇ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਗਲੀਆਂ ਤੇ ਕੰਧਾਂ ਦੇ ਵਿੱਚ ਅ, ਤਰੇੜਾਂ ਪਈਆਂ ਹੋਈਆਂ ਨੇ, ਜਿਸ ਕਰਕੇ ਉੱਥੇ ਦੇ ਰਹਿਣ ਵਾਲੇ ਵਾਰਡ ਵਾਸੀਆਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਉਹਨਾਂ ਨੇ ਵਾਰਡ ਦੇ ਕੌਂਸਲਰ ਵੱਲੋਂ ਤਸੱਲੀ ਬਖਸ਼ ਜਵਾਬ ਨਾ ਮਿਲਣ ਤੇ ਲੋਕ ਕਾਫੀ ਦੁਖੀ ਹੋ ਕੇ ਨਗਰ ਕੌਂਸਲ ਗੁਰਾਇਆ ਵਿਖੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਨੂੰ ਆਪਣੀ ਸਮੱਸਿਆ ਦੱਸੀ ਗਈ ਹੈ। ਪ੍ਰਧਾਨ ਹਰਮੇਸ਼ ਲਾਲ ਨੇ ਉ- ਉਸੇ ਵਕਤ ਸੀਨੀਅਰ ਵਾਈਸ ਪ੍ਰਧਾਨ ਸੁਦੇਸ਼ ਬਿੱਲਾ ਨੂੰ ਨਾਲ ਲਿਜਾ ਕੇ ਵਾਰਡ ਦਾ ਦੌਰਾ ਕੀਤਾ ਤੇ ਵਾਰਡ ਵਾਸੀਆਂ ਦੀਆਂ ਸਮੱਸਿਆ ਸੁਣੀਆਂ ਤੇ ਉਹਨਾਂ ਨੂੰ ਭਰੋਸਾ ਦਿਵਾਇਆ ਕਿ ਜਲਦੀ ਇਹਨਾਂ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਇਸ ਮੌਕੇ ਡਾਕਟਰ ਸੰਜੀਵ ਨੇ ਪ੍ਰਧਾਨ ਹਰਮੇਸ਼ ਲਾਲ ਦਾ ਦਿਲੋਂ ਧੰਨਵਾਦ ਕੀਤਾ ਹੈ। Chetna Channel ਲਈ ਪ੍ਰਦੀਪ ਰਾਜਾ ਦੀ ਇਹ ਖਾਸ ਰਿਪੋਰਟ।
ਇੱਥੇ ਬੋਪਾਰਾਏ ਬਿਕਰ ਕਲੋਨੀ ਵਿੱਚ ਬੜੀ ਸਮੱਸਿਆ ਆ ਰਹੀ ਆ ਤੇ ਅੱਜ ਤੁਸੀਂ ਵਿਜ਼ਿਟ ਕੀਤੀ ਹੈ, ਕੀ ਦੇਖਿਆ ਜਾ ਕੇ?
ਦੇਖੋ, ਇਹ ਕਾਫੀ ਪਹਿਲੋਂ ਦੀ ਬਣੀ ਹੈ ਸੜਕ ਅਹ ਬੀਹੀ ਜਿਹੜੀ ਆ, ਇਹਦੇ ਆਲੇ ਦੁਆਲੇ ਕਾਫੀ ਡੂੰਘੀਆਂ ਖਾਈਆਂ, ਤਕਰੀਬਨ ਛੇ ਛੇ ਸੱਤ ਸੱਤ ਫੁੱਟ ਥੱਲੇ ਡੂੰਘੇ ਆ। ਉਹਦੇ ਕਰਕੇ ਅਹ, ਸੜਕ ਵੀ ਬਹਿ- ਔਰ ਸੀਵਰੇਜ ਦੇ ਵੀ ਥੋੜੇ ਡੈਮੇਜ ਆਈ ਆ। ਅੱਜ ਦੇਖਿਆ ਕਸ਼ਿਸ਼ ਹੁਣੀ ਵੀ ਆਏ ਆ, ਇਹ ਜਲਦੀ ਅਸੀਂ ਠੀਕ ਕਰਾ ਰਹੇ ਆ। ਇਹਦਾ ਐਸਟੀਮੇਟ ਲਾ ਕੇ ਜੋ ਵੀ ਬਣਦਾ ਇਹਦਾ ਤੇ ਇਹਨੂੰ ਠੇਕੇਦਾਰ ਨੂੰ ਟੈਂਡਰ ਦੇ ਕੇ ਕਰਾ ਦੇ ਹੋ ਜਾਏਗਾ।
ਕਿਹਦੀ ਤੁਸੀਂ ਜ਼ਿੰਮੇਵਾਰੀ ਮੰਨਦੇ ਵੀ ਜਿਹੜਾ ਇੰਨਾ ਨੁਕਸਾਨ ਲੋਕਾਂ ਦਾ ਹੋ ਰਿਹਾ, ਇੰਨੀਆਂ ਤੇੜਾਂ ਪਈਆਂ ਆ?
ਦੇਖੋ, ਇਹ ਪਿਛਲੀ ਟਰਮ ਦੇ ਵਿੱਚ ਹੋਇਆ, ਹੁਣ ਜ਼ਿੰਮੇਵਾਰੀ ਮੈਂ ਕਿਹਦੀ ਕਵਾਂ, ਕੀ ਪਤਾ ਬਰਸਾਤਾਂ ਜ਼ਿਆਦਾ ਕਰਕੇ ਆ ਜਾਂ ਉਸ ਵੇਲੇ ਦੇ ਜਿਨ੍ਹਾਂ ਨੇ ਇਹ ਅਹ, ਦੇਖਣਾ ਸੀ ਉਸ ਵੇਲੇ ਨਹੀਂ ਉਹਨੇ ਦੇਖਿਆ ਚੰਗੀ ਤਰ੍ਹਾਂ ਇਹਨੂੰ।
ਪਰ ਇਹ ਜਿੱਦਾਂ ਲੱਖਾਂ ਦਾ ਪ੍ਰੋਜੈਕਟ ਸੀਗਾ, ਉਹ ਲੱਖ ਰੁਪਈਆ ਦਾ ਨਗਰ ਕੌਂਸਲ ਦਾ ਖਰਾਬ ਹੋ ਗਿਆ।
ਨਹੀਂ, ਲੱਖਾਂ ਦਾ ਹੀ ਸੀ, ਕਾਫੀ ਸੀ, ਹੁਣ ਵੀ ਤਾਂ ਲੱਖਾਂ ਹੀ ਲੱਗਣੇ ਆ ਜੀ। ਦੇਖੋ, ਹੁਣ ਜੇ ਲਾਵਾਂਗੇ ਤਾਂ ਸਾਡੇ ਕੌਂਸਲਰ ਸਾਥੀ ਜ਼ਿੰਮੇਵਾਰ ਹੋਣਗੇ, ਕੋਲ ਖੜ ਕੇ ਕਰਾਉਂਗੇ, ਮੈਂ ਵੀ ਵਿਜ਼ਿਟ ਕਰਦਾ ਰਹੂੰਗਾ ਜੀ।
ਕਦੋਂ ਤੱਕ ਹੋਣ ਦੀ ਉਮੀਦ ਹੈ?
ਦੇਖੋ, ਪ੍ਰੋਸੈਸ 'ਚ ਦੋ ਢਾਈ ਮਹੀਨੇ ਤੱਕ ਮੂਵਮੈਂਟ ਲੱਗਣੇ ਹੀ ਆ।
ਮਤਾ ਪਾ ਕੇ ਹੋਣਾ ਹੈ?
ਹਾਂ, ਮਤਾ ਪਾ ਕੇ ਹੋਏਗਾ ਜੀ।
ਹਾਂਜੀ, ਨਮਸਕਾਰ ਜੀ। ਮੈਂ ਪ੍ਰਦੀਪ ਦਾ ਵੀ ਧੰਨਵਾਦ ਕਰਦਾ ਜੋ ਮੇਰੇ ਇੰਟਰਵਿਊ ਲੈ ਰਿਹਾ ਵਾ ਔਰ ਮੈਂ ਬਿਕਰ ਕਲੋਨੀ ਤੋਂ ਬੋਲਦਾ ਵਾਂ। ਔਰ ਅਸੀਂ ਕੱਲ ਸਾਡੇ ਕੁਝ ਮਤਲਬ ਲੇਡੀਜ਼ ਭੈਣਾਂ ਤੇ ਮਾਤਾਵਾਂ ਉੱਥੇ ਨਗਰ ਕੌਂਸਲ ਤੇ ਗੁਰਾਇਆ ਗਈਆਂ ਸੀ ਔਰ ਉਹਨਾਂ ਨੂੰ ਪ੍ਰਧਾਨ ਜੀ ਮਿਲੇ ਔਰ ਉਹਨਾਂ ਨੇ ਵਧੀਆ ਸਪੋਰਟ ਕੀਤੀ ਉਹਨਾਂ ਦੀ ਔਰ ਚੰਗੀ ਉਹਨਾਂ ਦੀ ਮਤਲਬ ਅਹ, ਪੁੱਛਗਿੱਛ ਕੀਤੀ ਉੱਥੇ ਤੇ ਉਹਨਾਂ ਨੇ ਕਿਹਾ ਕਿ ਸਾਡੇ ਸਾਰੇ ਮਸਲੇ ਅਸੀਂ ਹੱਲ ਕਰਾਂਗੇ। ਔਰ ਉਸ ਤੋਂ ਬਾਅਦ ਬਿਕਰ ਕਲੋਨੀ ਦਾ ਆਣ ਕੇ ਉਹਨਾਂ ਨੇ ਜਾਇਜ਼ਾ ਵੀ ਲਿਆ ਤੇ ਉੱਥੇ ਉਸ ਉਸ ਟਾਈਮ ਕੋਈ ਗੱਲਬਾਤ ਨਹੀਂ ਹੋ ਸਕੀ ਵੀ ਔਰ ਜਾਇਜ਼ਾ ਲੈਣ ਕਰਕੇ। ਔਰ ਅੱਜ ਇਹਨਾਂ ਨੇ ਮੇਰੀ ਇੰਟਰਵਿਊ ਇੱਥੇ ਲੈਣ ਵਾਸਤੇ ਆਏ ਨੇ ਕਿ ਅਸੀਂ ਕੀ ਕਰੀਏ ਤੁਹਾਡੇ ਵਾਸਤੇ। ਔਰ ਮੇਰੀ ਬੇਨਤੀ ਹੈ ਨਗਰ ਕੌਂਸਲ ਗੁਰਾਇਆ ਨੂੰ ਤੇ ਪ੍ਰਧਾਨ ਜੀ ਨੂੰ ਕਿ ਜਿਹੜੀਆਂ ਮਤਲਬ ਉੱਥੇ ਹੌਦੀਆਂ ਲੀਕ ਕਰਦੀਆਂ ਪਈਆਂ ਨੇ, A to Z ਸਾਰੀਆਂ ਹੌਦੀਆਂ ਲੀਕ ਕਰਦੀਆਂ ਪਈਆਂ ਨੇ, ਪਲੀਜ਼ ਰਿਕਵੈਸਟ ਹੈ ਕਿ ਉਹ ਤੋਂ ਉਹ ਪੱਟ ਕੇ ਤੇ ਜਿੱਦਾਂ ਪਹਿਲੇ ਨਾਲੀ ਬਣੀ ਸੀ, ਨਾਲੀ ਬਣਾਈ ਜਾਵੇ ਤਾਂ ਕਿ ਹਰ ਘਰ ਦੇ ਅੱਗੇ ਆਪੋ ਆਪਣੀ ਸਫਾਈ ਕਰੇ, ਉੱਥੇ ਗੰਦ ਨਾ ਪਵੇ। ਹੁਣ ਉੱਥੋਂ ਇੰਨੀ ਬਦਬੂ ਆ ਰਹੀ ਆ ਕਿ ਲੰਘਿਆ ਨਹੀਂ ਜਾ ਰਿਹਾ ਵੀ ਔਰ ਜਿਹੜੀਆਂ ਗਲੀਆਂ ਦੇ ਆ ਉਹ ਵੀ ਬਹਿੰਦੀਆਂ ਜਾਂਦੀਆਂ ਨੇ। ਔਰ ਮਤਲਬ ਬਹੁਤ ਮੁਸ਼ਕਲ ਆ ਰਹੀ ਆ। ਤਾਂ ਪਲੀਜ਼ ਰਿਕਵੈਸਟ ਹੈ, ਬੇਨਤੀ ਕਰਦੇ ਹਾਂ ਪ੍ਰਧਾਨ ਜੀ ਨੂੰ ਕਿ ਉੱਥੇ ਜਿਹੜੀ ਹੌਦੀਆਂ ਨੇ ਬੰਦ ਕਰਾਈਆਂ ਜਾਣ ਤੇ ਦੁਬਾਰਾ ਫਿਰ ਤੋਂ ਉੱਥੇ ਨਾਲੀਆਂ ਬਣਾਈ ਜਾਣ ਤਾਂ ਜ਼ਿਆ- ਜ਼ਿਆਦਾ ਵਧੀਆ ਰਹੂਗਾ, ਜਿੰਨ ਤੱਕ ਸੀਵਰੇਜ ਨਹੀਂ ਪੈਂਦਾ। ਜਦੋਂ ਸੀਵਰੇਜ ਪਾਊਗਾ ਫਿਰ ਦੇਖੀ ਜਾਏਗੀ, ਪਰ ਉਹ ਉਹ ਨਾਲੀਆਂ ਬਣਾਈ ਜਾਣ ਤਾਂ ਕਿ ਗਲੀ ਵੀ ਬਚੀ ਰਵੇ ਤੇ ਕੋਈ ਹੌਦੀ ਲੀਕ ਵੀ ਨਾ ਹੋਵੇ।
ਪ੍ਰਧਾਨ ਜੀ ਨੇ ਵਿਜ਼ਿਟ ਕੀਤੀ ਸੀ, ਕੀ ਕਿਹਾ ਤੁਹਾਨੂੰ?
ਪ੍ਰਧਾਨ ਜੀ ਨੇ ਬਹੁਤ ਵਧੀਆ ਸਾਡੇ ਨਾਲ ਗੱਲ ਕੀਤੀ ਕਿ ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਡੇ ਹਰ ਇੱਕ ਦਾ ਮਸਲਾ ਹੱਲ ਕਰਾਂਗੇ, ਹਰ ਗੱਲ ਦਾ ਮਸਲਾ ਹੱਲ ਕਰਾਂਗੇ।